ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ 6 ਜੂਨ 2024, ਦਿਨ ਵੀਰਵਾਰ। ਵੈਸੇ ਮੈਂ ਬਹੁਤ ਇਰੈਗੂਲਰ ਹਾਂ। ਲਾਸਟ ਮੈਂ 2 ਜੂਨ ਦੀ ਪਾਈ ਤੀ, 3, 4, 5 ਜੂਨ ਪਤਾ ਨਹੀਂ ਕਿੱਥੇ ਗਈ ਵੀਡੀਓ। ਵੈਸੇ 2 ਜੂਨ ਵਾਲੀ 'ਚ ਵੀ ਸ਼ਾਇਦ ਮੈਂ 3 ਤਰੀਕ 3 ਨੇ ਬੋਲੀ ਤੀ, ਮੈਂ 3 ਨੂੰ ਮੇਰੇ ਦਿਮਾਗ 'ਚ ਹੀ ਨਹੀਂ ਆ, ਮੈਂ ਭੁੱਲ ਗਿਆ, ਮਤਲਬ ਭੁੱਲ ਗਿਆ ਵੀ ਕਿਆ ਹਿਸਾਬ ਕਿਤਾਬ ਦਾ ਵੀ ਵੀਡੀਓ ਵੀ ਬਣਾਉਣੀ ਹੈ ਜਾਂ ਇੱਦਾਂ ਕੁਛ, ਤਾਂ ਦਿਮਾਗ 'ਚੋਂ ਹੀ ਨਿਕਲ ਗਈ ਗੱਲ। ਅਰ ਮੈਂ ਬਹੁਤ ਇਰੈਗੂਲਰ ਹਾਂ, ਟੌਪਿਕ ਵੀ ਨਹੀਂ ਕੋਈ ਹੁੰਦਾ ਹੈਗਾ ਵੀਡੀਓ ਦਾ ਇੱਦਾਂ ਕੋਈ ਸਟ੍ਰਿਕਟ, ਅਤੇ ਉਹ 2-3 ਮਿੰਟ 'ਚ ਖਤਮ ਕਰ ਦਿੰਦਾ ਹੁੰਦਾ ਵਾ। ਅਰ ਮੈਂ ਬਹੁਤ ਜੋ ਸੋਚਿਆ ਤਾਂ ਮੈਂ ਸੱਚੀ ਆਲਸੀ ਆ ਉਹ 'ਤੇ। ਅਰ ਮੈਂ ਬਹੁਤ ਛੁੱਟੀ ਪੇਪਰਾਂ ਤੋਂ ਪਹਿਲਾਂ ਵਾਲੀ ਜਿਵੇਂ ਵੀਡੀਓ ਚੱਕ ਕੇ ਦੇਖਿਆ ਜਾਂਦਾ ਵੀ ਮੈਂ ਬੋਲਦਾ ਤਾਂ ਹੈ ਕਿ ਮੈਂ ਕਰੂੰਗਾ ਇੱਦਾਂ ਨਹੀਂ, ਪਰ ਦਿਨ 'ਚ ਮੈਂ ਕੀ ਕਰਦਾ, ਰਾਤ ਨੂੰ ਸੋਚ ਕੇ ਸੌਂਦਾ ਵੀ ਹਾਂ ਕੁਛ ਕਰੂੰਗਾ, ਅਤੇ ਸਵੇਰੇ ਉੱਠਦੇ ਗੋਲ ਕੰਮ, ਅਤੇ ਮੈਂ ਦਿਨ ਸੌਂ ਕੇ ਗਾਲਦਾ, ਜੋ ਕਿ ਨਹੀਂ ਕਰਨਾ ਚਾਹੀਦਾ। ਚਾਹੀਦੇ ਵਾਲੀ ਤਾਂ ਗੱਲ ਹੀ ਨਹੀਂ। ਅਸਲ ਮਾ ਜੋ ਵੀ ਹੈ ਹੱਥ ਤਾਂ ਮੇਰੇ ਆ, ਅਤੇ ਮੈਂ ਸੀਰੀਅਸਲੀ ਨਹੀਂ ਲੈ ਰਿਹਾ ਉਸ ਚੀਜ਼ ਨੂੰ ਜੋ ਦਿਖ ਹੀ ਰਿਹਾ। ਆ ਵੀਡੀਓ ਵਾਲੇ ਟੌਪਿਕ ਨੂੰ ਹੀ ਲੈ ਲਓ, ਹਾਲਾਂਕਿ ਬਣਾਵੇ ਨਾ ਬਣਾਵੇ ਉਹਦਾ ਕੋਈ ਮੈਟਰ ਨਹੀਂ ਕਰਦਾ ਹੈਗਾ, ਬਟ ਮੈਂ ਚੂਜ਼ ਕੀਤਾ ਤਾਂ ਕਿ ਮੈਂ ਬਣਾਊਂਗਾ ਵੀਡੀਓ ਡੇਲੀ ਜਾਂ ਕੁਛ ਬੋਲ ਕੇ ਲਿਖੂੰਗਾ। ਬਟ ਪਿਛਲੇ 2-3 ਦਿਨ ਤੋਂ ਗੋਲ ਆ ਕੰਮ। ਵੈਸੇ ਮੈਂ ਕੱਲ੍ਹ ਬਣਾਈ, ਇੱਦਾਂ ਦੀ ਗੱਲ ਨਹੀਂ, ਕੱਲ੍ਹ ਮੈਂ ਬਣਾਈ ਸੀ ਦਿਨ 'ਚ, ਬਟ ਉਹ ਥੋੜ੍ਹੀ ਆਫ ਟੋਪਿਕ ਵੀ ਨਹੀਂ ਤੀ ਹੈ, ਮੈਂ ਕਿਤੇ ਗਿਆ ਹੋਇਆ ਤਾਂ ਬਾਹਰ ਬਣਾਈ ਤੀ ਵੀਡੀਓ, ਅਤੇ ਮੈਨੂੰ ਲੱਗਿਆ ਨਹੀਂ ਵੀ ਉਹ ਵੀ ਪੋਸਟ ਕਰਨੀ ਚਾਹੀਦੀ ਹੈ, ਫਿਰ ਮੈਂ ਉਹ ਪੋਸਟ ਨਹੀਂ ਕਰੀ। ਅਤੇ ਮੈਂ ਆਪਣੀਆਂ ਗੱਲਾਂ ਨੂੰ ਲੈ ਕੇ ਸਟ੍ਰਿਕਟ ਨਹੀਂ ਹੈਗਾ, ਸੀਰੀਅਸ ਨਹੀਂ ਹੈਗਾ ਐਕਚੁਅਲ 'ਚ। ਅਤੇ ਮੈਂ ਸੁਸਤ ਔਰ ਸੌਂ ਕੇ ਗਾਲਦਾ ਹੈ ਟਾਈਮ ਐਂਡ ਛੱਡ ਰਿਹਾ ਮੈਂ ਚੀਜ਼ਾਂ ਜੋ ਕਿ ਠੀਕ ਕਰਨੇ ਦੀ ਜ਼ਰੂਰਤ ਓਬਵੀਅਸਲੀ। ਅਤੇ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਮੈਂ ਟਰਾਈ ਕਰੂੰਗਾ, ਜਾਂ ਤਾਂ ਕਰੂੰਗਾ ਮੈਂ ਠੀਕ ਇਹਨਾਂ ਨੂੰ, ਜਾਂ ਤਾਂ ਨਹੀਂ ਬਣਨੀ ਗੱਲ, ਦੋ ਹੀ ਗੱਲਾਂ ਹੋਣਗੀਆਂ। ਦੇਖਦੇ ਆ ਕਿਆ ਬਣਦਾ। ਮੈਂ ਡਿਲੇ ਕਰ ਰਿਹਾ ਕੁਛ ਚੀਜ਼ਾਂ ਨੂੰ, ਪਤਾ ਨਹੀਂ ਪਰ ਮੈਂ ਕਿਉਂ ਕਰ ਰਿਹਾ ਉਹ ਨਹੀਂ ਮੈਨੂੰ ਪਤਾ। I need to work on those things. I have to. Otherwise ਜਾਂਦਾ ਹੀ ਪਿਆ ਹੈ, ਟਾਈਮ ਜਾ ਰਿਹਾ ਭਾਈ, ਉਹੀ ਰੋਣੇ ਰੋ ਲਾਂਗੇ ਜੋ ਬਾਅਦ 'ਚ ਰੋਣੇ ਹੁੰਦੇ ਆ। ਕੁਛ ਨਹੀਂ ਕਰਨਾ, ਰੋਣੇ ਹੀ ਰੋਣੇ ਆ ਫਿਰ ਤਾਂ, ਹੋਰ ਤਾਂ ਕੁਛ ਹੈ ਨਹੀਂ ਕਰਨਾ। ਜਿੱਦਾਂ ਜਿੱਦਾਂ ਆਈਡੀਅਲ ਲਾਈਫ ਸਟਾਈਲ ਨਹੀਂ ਆਪਾਂ ਦੇਖਦੇ ਹੁੰਦੇ ਕਿ ਹਾਂ ਵੀ ਬੰਦਾ ਬੱਚਿਆਂ ਨਾਲ ਇੰਜੋਏ ਕਰ ਰਿਹਾ ਹੈ, ਹਾਂ, ਵੱਡਿਆਂ ਨਾਲ ਬਹਿਣਾ ਇੰਜੋਏ ਕਰ ਰਿਹਾ ਹੁੰਦਾ ਹੈ, ਬੰਦਾ ਕੰਮ ਕਰਨਾ ਇੰਜੋਏ ਕਰ ਰਿਹਾ ਹੁੰਦਾ, ਲੋਕਾਂ ਦੀ ਹੈਲਪ ਕਰਨਾ ਇੰਜੋਏ ਕਰ ਰਿਹਾ ਹੁੰਦਾ। ਪਰ ਜਦ ਤੂੰ ਮਤਲਬ ਮੈਂ ਆਪਣੇ ਆਪ ਨੂੰ ਦੇਖਦਾ ਤਾਂ ਮੇਰੇ ਕੋਲ ਖਾਸਾ ਕੁਛ ਹੈ ਨਹੀਂ। ਜਿੱਦਾਂ ਮੈਂ ਕਹਿੰਦਾ ਕਿ ਹਾਂ ਵੀ ਪੇਰੈਂਟਸ ਨਾਲ ਵਧੀਆ ਰਹਿਣਾ, ਹਾਂ ਓਬਵੀਅਸਲੀ ਗੱਲ ਆ, ਵਧੀਆ ਹੈ, ਉਹਦਾ ਕੋਈ ਚੱਕਰ ਨਹੀਂ ਹੈ। ਬਟ ਮੈਂ ਦੇਖਿਆ ਹੈ ਕਿ ਮੇਰੇ ਤੋਂ ਕੋਈ ਪਾਣੀ ਦਾ ਗਲਾਸ ਵੀ ਮੰਗ ਲਵੇ, ਮੈਂ ਫਿਰ ਵੀ ਕਣਤ ਜਾਂਦਾ। ਜਦ ਕਿ ਜਦ ਮੈਂ ਆਪਣੇ ਮੰਮਾ ਔਰ ਪਾਪਾ ਤੋਂ ਕੁਛ ਮੰਗਦਾ ਹੈ, ਉਹ ਜਦੇ ਦੇ ਦਿੰਦੇ ਆ। ਇਹ ਰਿਐਲਿਟੀ ਆ, ਮੇਰੀ ਰਿਐਲਿਟੀ ਐਕਚੁਅਲ 'ਚ, ਜੋ ਮੈਂ ਆਪਣੀ ਗੱਲ ਕਰ ਰਿਹਾ। ਤੇ ਇਨ ਦਾ ਸੈਂਸ ਕਿ ਵੀ ਸੋਚਣੇ ਨੂੰ ਤਾਂ ਜੋ ਮਰਜ਼ੀ ਸੋਚ ਲਓ ਕਿ ਹਾਂ ਇਨ ਫਿਊਚਰ ਆ ਹੋਊਗਾ ਜੀ, ਇੱਦਾਂ ਦਾ ਹੋਊਗਾ ਜੀ, ਇੱਦਾਂ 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 ਹੈਪੀ ਲਾਈਫ ਸਟਾਈਲ ਜਾਂ ਇੱਦਾਂ ਇੱਦਾਂ, ਬਟ ਜੋ ਐਕਚੁਅਲ 'ਚ ਪ੍ਰੈਜ਼ੈਂਟ 'ਚ ਹੋ ਰਿਹਾ, ਉਹ ਚੀਜ਼ ਡਿਫਰੈਂਟ ਆ ਟੋਟਲੀ। ਮੈਂ ਕਣਤ ਜਾਂਦਾ, ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ ਅੱਜ, ਤੇ ਉਸ ਟਾਈਮ ਮੈਨੂੰ ਲੱਗਦਾ, ਮੈਂ ਕਿਹਾ ਜੋਬਨ ਹੁਣ ਤਾਂ ਤੂੰ ਆਹ ਕਰ ਰਿਹਾ, ਫਿਰ ਤੂੰ ਕਿੱਦਾਂ ਸੋਚ ਸਕਦਾ ਕਿ ਇੱਦਾਂ ਹੋਊਗਾ ਫਿਊਚਰ 'ਚ, ਇੱਦਾਂ ਹੋਊਗਾ ਜਾਂ ਇੱਦਾਂ ਇੱਦਾਂ ਲਾਈਫ ਸਟਾਈਲ, ਰਿਲੇਸ਼ਨਸ਼ਿਪ ਸਟਰੋਂਗ, ਫਲਾਣਾ ਢਿਮਕਾਣਾ। ਅਸਲ 'ਚ ਮੈਂ ਹੈਗਾ ਕੁਛ ਹੋਰ ਆ, ਮੈਂ ਦੱਸ ਕੁਛ ਹੋਰ ਰਿਹਾ ਖੁਦ ਨੂੰ। ਅਤੇ ਉਹੀ ਗੱਲ ਆ, ਫਿਰ ਤਾਂ ਉਹ ਆਪਣੇ ਆਪ ਨਾਲ ਧੋਖੇ ਵਾਲੀ ਗੱਲ ਹੋ ਗਈ। ਓਨੈਸਟ ਹਾਂ ਇਸ ਗੱਲ ਨੂੰ ਤਾਂ ਚੱਲ ਮੈਂ ਓਨੈਸਟ ਆ, ਮੈਂ ਦੇਖ ਰਿਹਾ। ਤੇ ਜਦ ਮੈਂ ਦੇਖਦਾ ਖੁਦ ਨੂੰ ਫਿਰ ਮੈਨੂੰ ਅਜੀਬ ਲੱਗਦਾ, ਮੈਂ ਕਹਿੰਦਾ ਜੋਬਨ ਹਾਂ ਬੱਚਿਆਂ ਨਾਲ ਕਿ ਜਿਵੇਂ ਉਹ ਹੁੰਦਾ ਹੈ ਕਿ, ਪਰ ਮੈਂ ਨਿਆਣਿਆਂ 'ਤੇ ਵੀ ਗਣਤ ਜਾਂਦਾ ਹੈ, ਪਰ ਮੈਂ ਚਾਹੁੰਦਾ ਹੈ ਉਹਨਾਂ ਨਾਲ ਖੇਲਣਾ, ਪਰ ਕਣਤ ਜਾਂਦਾ ਹੈ, ਮਤਲਬ ਇਨ ਦਾ ਸੈਂਸ ਇੱਦਾਂ ਹੁੰਦਾ ਹੈ। ਕਿਉਂ ਉਹੀ ਗੱਲ, ਪਰ ਉੱਥੇ ਚੋਇਸ ਹੁੰਦੀ ਆ। ਹੁਣ ਜਿੱਦਾਂ ਮੈਂ ਕਿਹਾ ਵੀ ਗਲਾਸ ਫੜਾਉਣੇ ਤੇ ਮੈਂ ਕਣਤ ਜਾਂਦਾ, ਉੱਥੇ ਤੱਕ ਤਾਂ ਚੱਲ ਠੀਕ ਆ, ਕਣਤ ਜਾਂਦਾ, ਫੜਾਉਣਾ ਨਾ ਫੜਾਉਣਾ ਮੇਰੀ ਚੋਇਸ ਆ। ਤਾਂ ਮੈਂ ਕਹਾਂ ਨਹੀਂ ਜੀ ਲੈ ਲਓ ਜੀ। ਮੈਂ ਕਹਿ ਰਿਹਾ ਤਾਂ ਵੀ ਉੱਥੇ ਕਣਤਣਾ ਮੈਟਰ ਥੋੜ੍ਹੀ ਕਰਦਾ ਏ। ਹਾਲਾਂਕਿ ਮੈਂ ਵੀਡੀਓ ਬਣਾਤੀ ਤੀ ਤੇ ਉਹ ਲਾਸਟ ਵਾਲੇ ਪੋਰਸ਼ਨ 'ਚ ਇਸ਼ੂ ਆ ਗਿਆ, ਕੋਈ ਗੱਲ ਨਹੀਂ ਬਣੀ, ਤੇ ਮੈਂ ਦੁਬਾਰਾ ਗੱਲ ਕਰ ਰਿਹਾ, ਪਤਾ ਨਹੀਂ ਕਿੰਨੀ ਕੁ ਹੋ ਗਈ ਕਿੰਨੀ ਕੁ ਨਹੀਂ, ਕਿ ਅਗਰ ਮੈਂ ਕੰਮ ਹੀ ਕਰਤਾ, ਗਲਾਸ ਹੀ ਫੜਾਤਾ ਚੱਕ ਕੇ, ਉੱਥੇ ਕਣਤਣਾ ਥੋੜ੍ਹੀ ਮੈਟਰ ਕਰਿਆ, ਫਿਰ ਐਕਸ਼ਨ ਤਾਂ ਹੋ ਗਿਆ ਨਾ, ਥੋਟਸ ਥੋੜ੍ਹੀ ਮੈਟਰ ਕਰਦੇ ਆ, ਗੱਲ ਤਾਂ ਐਕਸ਼ਨ ਦੀ ਹੋ ਜਾਂਦੀ ਹੈ ਇਸ ਕੰਟੈਕਸਟ ਵਿੱਚ ਜੇ ਆਪਾਂ ਸੋਚਿਆ ਜਾਵੇ। ਮੰਨ ਲਓ ਮੈਨੂੰ ਕਿਸੇ ਨਾਲ ਬੜਾ ਗੁੱਸਾ ਹੈ, ਭਾਵੇਂ ਜਦ ਮੈਂ ਉਹਨੂੰ ਦੇਖਾਂ ਮੈਨੂੰ ਉਹਦੇ ਜਾਨੋਂ ਮਾਰਨੇ ਦੇ ਉਹ ਹੋਵੇ, ਪਰ ਮੈਂ ਮਾਰਿਆ ਤਾਂ ਨਹੀਂ ਨਾ, ਕੋਲ ਦੀ ਲੰਘ ਗਿਆ ਜਾਂ ਨਹੀਂ ਬੁਲਾਇਆ, that's it, ਤੇ ਜਿੱਦਾਂ ਮਰਜ਼ੀ ਹੋ। ਬਟ ਅਗਰ ਮੈਂ ਮਾਰ ਦਿੰਦਾ ਜਾਨ ਤੇ, ਮਤਲਬ ਉਹਦੇ ਕਨਸੀਕੁਐਂਸਿਸ ਹੋਣੇ ਤੇ, ਮਤਲਬ ਇਨ ਦਾ ਸੈਂਸ ਕਰੀ ਚੱਲੋ, ਮਨ 'ਚ ਖਿਆਲ ਖਿਆਲਾਂ ਦਾ ਕਿਆ ਹੈ, ਉੱਥੇ ਗੱਲ ਤਾਂ ਇੱਦਾਂ ਆ ਜਾਂਦੀ ਆ, ਕਈ ਵਾਰ ਆਪਾਂ ਥੱਕੇ ਵੇ ਵੀ ਨਹੀਂ ਹੁੰਦੇ ਹੈਗੇ, ਆਪਾਂ ਨੂੰ ਉਹੀ ਨੀਂਦ ਜਿਹੀ ਆਈ ਜਾਂਦੀ ਆ। ਪਾਣੀ ਦੇ ਛਿੱਟੇ ਮਾਰੋ ਔਰ ਕੰਮ ਕਰ ਲਵੋ। ਹੋਣਾ ਤਾਂ ਇੱਦਾਂ ਹੀ ਚਾਹੀਦਾ ਆਈਡੀਅਲੀ। ਆਪਣਾ ਦਿਮਾਗ ਆਪਾਂ ਨੂੰ ਕਹਿ ਰਿਹਾ ਹੁੰਦਾ ਵੀ ਥੱਕ ਗਿਆ ਸ਼ੋਭਨ, ਆਰਾਮ ਕਰ, ਪਰ ਆਪਾਂ ਨੇ ਥੱਕਣੇ ਵਾਲਾ ਕੰਮ ਕੀ ਕਰਿਆ ਹੁੰਦਾ ਉਸ ਟਾਈਮ? ਮਤਲਬ ਇੱਦਾਂ ਸੀ ਕਿ ਆਪਣਾ ਦਿਮਾਗ ਆਪਾਂ ਨੂੰ ਚੱਕਰਾਂ 'ਚ ਪਾਉਂਦਾ ਹੈ, ਹੁਣ ਤਾਂ ਆਰਾਮ ਚਾਹੀਦਾ ਆਪਣੇ ਸਰੀਰ ਨੂੰ ਜਾਂ ਜਿੱਦਾਂ ਮਰਜ਼ੀ, ਤਾਂ ਉਹ ਆਪਾਂ ਨੂੰ ਇਹ ਝੂਠ ਬੋਲੀ ਜਾਂਦਾ। ਤਾਂ ਹਰ ਵਾਰ ਖੁਦ 'ਤੇ ਇੰਨਾ ਵੀ ਹਰ ਵਾਰ ਉਹ ਗੱਲ ਵੀ ਨਹੀਂ ਮੰਨ ਲੈਣੀ ਚਾਹੀਦੀ ਹੈਗੀ, ਸੋਚਣਾ ਚਾਹੀਦਾ, ਕੁਐਸਚਨ ਕਰਨਾ ਜੇ ਦੇਖਿਆ ਜਾਵੇ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਅੱਜ ਸੀਗੀ 6 ਜੂਨ 2024, ਦਿਨ ਵੀਰਵਾਰ।